ਕਿਹਾ ਜਾਂਦਾ ਸੀ ਵੀ ਇਹਨਾਂ ਨੂੰ ਐਡੀ ਪ੍ਰਸਿੱਧੀ ਨਹੀਂ ਮਿਲਦੀ, ਲੋਕ ਇੰਨਾ ਪਸੰਦ ਨਹੀਂ ਕਰਦੇ ਜਿੰਨਾ ਕਿ ਮੈਨਸ ਦੀ ਟੀਮ ਨੂੰ ਕਰਦੇ ਆ, ਪਰ ਅੱਜ ਹਵਾ ਉਲਟ ਹੈ, ਕਿਵੇਂ ਦੇਖਦੇ ਹੋ?
ਬਿਲਕੁਲ,
ਹੂੰ
ਪਰ ਇਸ ਟੀਮ ਦੇ ਵਿੱਚ ਕੁਝ ਅਲੱਗ ਹੀ ਸੀਗਾ, ਜਿਵੇਂ ਕੁਝ ਜਾਦੂ ਬਿਖਰ ਬਿਖਰ ਗਿਆ ਹੋਇਆ ਟੀਮ ਦੇ ਵਿੱਚ।
ਅੱਛਾ।
ਇੰਨੀ ਵਧੀਆ ਬੈਟਿੰਗ ਸਕਿੱਲ ਨਾਲ ਛੱਕੇ ਵੱਜ ਰਹੇ ਆ, ਚੌਕੇ ਵੱਜ ਰਹੇ ਆ। ਤੇ ਇੰਡੀਅਨ ਵੂਮਨ ਕ੍ਰਿਕਟ ਵਾਸਤੇ ਬਹੁਤ ਵਧੀਆ ਰਿਹਾ ਔਰ ਬਹੁਤ ਟੌਪ ਦਾ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਕੱਲ੍ਹ ਆਪਣਾ ਨਾਮ ਦੇਸ਼ ਦਾ ਰੋਸ਼ਨ ਕੀਤਾ। ਹਰਮਨਪ੍ਰੀਤ ਕੌਰ ਬਿਲਕੁਲ ਵਧਾਈ ਦੇ ਪਾਤਰ ਨੇ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਪੰਜਾਬ ਦੀ ਧੀ ਹੈ ਉਹ। ਪਟਿਆਲੇ ਦੀਆਂ ਦੋ ਕੁੜੀਆਂ ਤਿਆਰ ਨੇ, ਦੋ ਤੋਂ ਤਿੰਨ, ਹਾਂ ਦੋ ਤਿੰਨ ਕੁੜੀਆਂ ਤਿਆਰ ਨੇ ਔਰ ਮੈਨੂੰ ਲੱਗਦਾ ਕਿ ਇਸ ਗੱਲ 'ਚ ਕੋਈ ਝੂਠ ਨਹੀਂ ਹੈ, ਤੁਸੀਂ ਜਲਦ ਉਹਨਾਂ ਨੂੰ ਵੀ ਇੰਡੀਅਨ ਕ੍ਰਿਕਟ ਟੀਮ 'ਚ ਦੇਖੋਗੇ ਕਿਉਂਕਿ ਉਹਨਾਂ ਦੀ ਸਕਿੱਲ ਅਸੀਂ ਦੇਖੀ ਹੈ।
ਹੂੰ ਤ੍ਰਿਪੜੀ ਵਾਲੀ ਇੱਕ, ਹਾਂ ਹੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵੀ ਇਹਨਾਂ ਨੇ ਰਾਜਨੇਤਾ, ਅਭਿਨੇਤਾ ਤੇ ਕ੍ਰਿਕਟਰ ਤਿੰਨਾਂ ਨਾਲ ਗਲੀ ਵਾਲਾ ਕ੍ਰਿਕਟ ਖੇਡਿਆ ਹੋਇਆ। ਅਭਿਨੇਤਾ ਸਾਡੇ ਤੁਸੀਂ ਮਿੱਠੂ ਜਿਹਨੂੰ ਕਹਿੰਦੇ ਹੋ ਹਨਾ, ਦੇਵ ਖਰੋੜ ਜੀ, ਜਿਹੜੇ ਨੇਤਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਤੇ ਜਿਹੜੇ ਕ੍ਰਿਕਟਰ ਨਵਜੋਤ ਸਿੰਘ ਸਿੱਧੂ।
ਦੇਵ ਖਰੋੜ, ਭਗਵੰਤ ਸਿੰਘ ਮਾਨ, ਬਿਲਕੁਲ,
ਬਿਲਕੁਲ। ਹੁਣ ਭਗਵੰਤ ਮਾਨ ਦੇ ਤਿੰਨ ਲੱਖ ਵਾਲੇ ਬੂਟਾਂ ਦਾ ਬੜਾ ਚਰਚਾ ਚੱਲ ਰਿਹਾ, ਕਹਿੰਦੇ ਦੋ ਮੁਲਾਜ਼ਮ ਡਿਊਟੀ ਦਿੰਦੇ ਉਹਨਾਂ ਦੇ ਜੁੱਤਿਆਂ ਤੇ, ਪਰ ਭਗਵੰਤ ਮਾਨ ਜੀ ਕੋਹਲੀ ਸਾਹਿਬ ਦੇ ਜੁੱਤੇ ਪਾ ਕੇ ਕ੍ਰਿਕਟ ਖੇਡੇ ਹੋਏ ਆ।
ਉਹ ਅਸਬਬ ਹੈ।
ਸਬੱਬ ਹੈ, ਸਬੱਬ ਹੈ।
ਹਾਂ, ਉਹ ਭਗਵੰਤ ਮਾਨ ਸਾਹਿਬ ਹੋ ਗਏ, ਗੁਰਦਾਸ ਮਾਨ ਸਾਹਿਬ ਹੋ ਗਏ, ਇਹ ਨਾ ਜ਼ਮੀਨ ਨਾਲ ਜੁੜੇ ਹੋਏ ਲੋਕ ਹੈ।
ਹੂੰ
ਇਹਨਾਂ ਨੂੰ ਮਤਲਬ ਇਸ ਨਾਲ ਚੀਜ਼ ਨਾਲ ਨਹੀਂ ਕਿ ਬਸ ਹੰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਆ।
ਚੀਜ਼ ਨਹੀਂ ਹੈਗੀ,
ਅਸੀਂ ਨੋਰਮਲ ਦੋਸਤਾਂ ਵਾਂਗੂ ਹੀ ਖੇਡਦੇ, ਸਾਨੂੰ ਕਦੀ ਫੀਲ ਹੀ ਨਹੀਂ ਹੋਇਆ। ਚਲੋ ਠੀਕ ਹੈ, ਪੋਲੀਟਿਕਸ ਹੈ, ਕਰਦੇ ਆ ਜਾਂ ਐਕਟਰ ਹੈ ਜਾਂ ਜੋ ਵੀ ਹੈ, ਪਰ ਜਦੋਂ ਮਿਲਦੇ ਆ ਤਾਂ ਉਹੀ ਉਹ ਆਮ ਇਹ ਮਤਲਬ ਉਹੀ ਉਹੀ ਆਪਣਾਪਨ ਨਜ਼ਰ ਆਉਂਦਾ।
ਆਪਣਾਪਨ ਬੜਾ। ਹੂੰ
ਬਸ ਉਹ ਦੋ ਗੇਂਦਾਂ ਸੁੱਟਣ ਦਾ ਮੌਕਾ ਮਿਲਿਆ ਪਿਆ ਉਹਨਾਂ ਨੂੰ ਵੀ, ਸੁੱਟੀਆਂ ਵੀ ਹੈ।
Arth T V Punjab ਦੇਖ ਰਹੇ ਹੋ, ਮੈਂ ਹਾਂ anuragsharma। Punjab ਦੇ ਵਿੱਚ, ਦੇਸ਼ ਦੇ ਵਿੱਚ ਅੱਜ ਵੂਮੈਨਸ ਕ੍ਰਿਕਟ ਟੀਮ ਦੀ ਚਰਚਾ ਸਾਰੇ ਪਾਸੇ ਸੁਣਨ ਨੂੰ ਮਿਲ ਰਹੀ ਹੈ। ਹੋਵੇ ਵੀ ਕਿਉਂ ਨਾ, ਪੱਚੀ ਸਾਲ ਬਾਅਦ ਵਰਲਡ ਕੱਪ ਜਿਹੜਾ ਇੰਡੀਆ ਦੇ ਖਾਤੇ ਦੇ ਵਿੱਚ ਆਇਆ, ਕਿਸ ਤਰ੍ਹਾਂ ਦੀ ਭੂਮਿਕਾ ਰਹੀ, ਕਿਸ ਤਰ੍ਹਾਂ ਦੇ ਪਲੇਅਰਾਂ ਦਾ ਪ੍ਰਦਰਸ਼ਨ ਰਿਹਾ, ਇਸ ਬਾਬਤ ਸਾਡੇ ਨਾਲ ਸੀਨੀਅਰ ਜਰਨਲਿਸਟ ਨੇ ਜਿਹੜੇ ਸਪੋਰਟਸ ਦੇ ਵਿੱਚ ਵੀ ਖਾਸੀ ਰੁਚੀ ਰੱਖਦੇ ਆ, ਚਰਨਜੀਤ ਸਿੰਘ ਕੋਹਲੀ, ਉਹ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਅਨੁਰਾਗ ਜੀ, ਤੁਸੀਂ ਅੱਜ ਜਿਹੜੇ ਪ੍ਰੋਗਰਾਮ ਤੇ ਬੁਲਾਇਆ ਮੈਨੂੰ ਔਰ arth tv Punjab ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਜੀ ਕੋਹਲੀ ਸਾਹਿਬ, ਤੁਹਾਡੀ ਵਧੀਆ ਰੁਚੀ ਹੈ, ਤੁਹਾਨੂੰ ਜਾਣਕਾਰੀ ਹੈ ਇਸ ਬਾਬਤ।
ਹਾਂ
ਅਸੀਂ ਆਪਣੇ ਦਰਸ਼ਕਾਂ ਨੂੰ ਅੱਜ ਕੁਝ ਚੀਜ਼ਾਂ ਸਾਂਝੀਆਂ ਕਰਨਾ ਚਾਹੁੰਦੇ ਹਾਂ। ਦੇਖੋ, ਬਾਕੀ ਸਾਰੀ ਗੱਲਾਂ ਦਾ ਦਰਸ਼ਕਾਂ ਨੂੰ ਪਤਾ ਹੀ ਹੈ, ਮੈਂ ਕਹਾਂ ਕੁਝ ਨਵਾਂ ਦੱਸਾਂਗਾ, ਪਰ ਅਸੀਂ ਉਸ ਚੀਜ਼ ਤੋਂ ਹਟ ਕੇ ਥੋੜ੍ਹੀ ਜਿਹੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਗੱਲ ਇਹ ਕਰਦਾ ਵੀ ਜਿਹੜੀ ਵੂਮਨਸ ਦੀ ਟੀਮ ਹੈ, ਕਿਹਾ ਜਾਂਦਾ ਸੀ ਵੀ ਇਹਨਾਂ ਨੂੰ ਐਡੀ ਪ੍ਰਸਿੱਧੀ ਨਹੀਂ ਮਿਲਦੀ, ਲੋਕ ਇੰਨਾ ਪਸੰਦ ਨਹੀਂ ਕਰਦੇ ਜਿੰਨਾ ਕਿ ਮੈਨਸ ਦੀ ਟੀਮ ਨੂੰ ਕਰਦੇ ਆ, ਪਰ ਅੱਜ ਹਵਾ ਉਲਟ ਹੈ, ਕਿਵੇਂ ਦੇਖਦੇ ਹੋ?
ਬਿਲਕੁਲ, ਹਾਂ ਬਿਲਕੁਲ ਅਨੁਰਾਗ ਜੀ, ਮੈਨਸ ਤੇ ਵੂਮਨਸ ਟੀਮ ਦੇ ਵਿੱਚ ਅੰਤਰ ਹਮੇਸ਼ਾ ਦੇਖਿਆ ਗਿਆ ਕਿਉਂਕਿ ਚਲੋ ਆਦਮੀਆਂ ਦਾ ਜਿਹੜਾ ਕ੍ਰਿਕਟ ਹੈ ਜਾਂ ਹੈ ਨਾ, ਉਹਦੇ ਵਿੱਚ ਥੋੜੀ ਐਕਟੀਵਿਟੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਰੋਮਾਂਚ ਜ਼ਿਆਦਾ ਹੋ ਜਾਂਦਾ, ਤਾਂ ਉਹ ਜਿਹੜੀ ਵੂਮਨਸ ਦੀ ਟੀਮ ਤੇ ਇਹ ਚੀਜ਼ ਦੇਖਣ ਨੂੰ ਨਹੀਂ ਮਿਲਦੀ।
ਹੂੰ
ਪਰ ਹੁਣ ਕ੍ਰਿਕਟ ਬਦਲ ਚੁੱਕਾ, ਇਹਨਾਂ ਦਾ ਇਹ ਜਿਹੜੇ ਸਾਰਾ ਮਿਆਰ ਬਦਲ ਚੁੱਕਾ ਹੈ।
ਹੂੰ
ਜਿਸ ਤਰ੍ਹਾਂ ਮੈਨਸ ਟੀਮ ਨੂੰ ਧਿਆਨ ਦਿੱਤਾ ਜਾ ਰਿਹਾ ਸੀ, ਆਈ ਸੀ ਸੀ ਦਾ ਜਿਹੜਾ ਟੂਰਨਾਮੈਂਟ ਦੀ ਆਪਾਂ ਜਿਹਦੀ ਗੱਲ ਕਰ ਰਹੇ ਹਾਂ, ਇਹ ਬਹੁਤ ਵੱਡਾ ਟੂਰਨਾਮੈਂਟ ਹੈ ਔਰ ਇਸ ਦੇ ਉੱਤੇ ਫੋਕਸ ਕੀਤਾ ਗਿਆ ਸੀ ਵੂਮਨ ਟੀਮ ਤੋਂ, ਔਰ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਸੀਗੀਆਂ ਉਹ ਬਿਲਕੁਲ ਹੀ ਅਲੱਗ ਤਰੀਕੇ ਦੀਆਂ ਸੀ, ਜਿਹਦਾ ਨਤੀਜਾ ਜੇ ਹੈ ਕਿ ਵੂਮਨਸ ਟੀਮ ਜਿਹੜੀ ਹੈਗੀ ਆ ਬੜੇ ਮਤਲਬ ਸਾਰੀ ਦੁਨੀਆ ਐਪਰੀਸ਼ੀਏਟ ਕਰ ਰਹੀ ਹੈ।
ਹੂੰ ਹੂੰ
ਇੱਕ ਤਾਂ ਪੱਚੀ ਸਾਲ ਬਾਅਦ ਆਪਾਂ ਨੂੰ ਇਹ ਮਿਲਿਆ, ਪਰ ਜਿਹੜੀ ਤੁਸੀਂ ਮੈਚ ਦੇਖੋਗੇ, ਇਸ ਤੋਂ ਪਿਛਲਾ ਸੈਮੀਫਾਈਨਲ ਮੈਚ ਵੀ ਦੇਖੋ ਜਿਹੜਾ ਆਸਟ੍ਰੇਲੀਆ ਨੂੰ ਹਰਾਇਆ ਗਿਆ, ਔਰ ਉਸ ਤੋਂ ਬਾਅਦ ਸਾਊਥ ਅਫਰੀਕਾ, ਬਹੁਤ ਹੀ ਟੌਪ ਦੀਆਂ ਸਟਰੋਂਗ ਟੀਮਾਂ ਨੂੰ ਹਰਾ ਕੇ, ਮਤਲਬ ਕਿੱਥੇ ਵੀ ਤੁਸੀਂ ਇਹ ਨਹੀਂ ਦੇਖ ਸਕਦੇ ਕਿ ਮੈਨਸ ਵੂਮਨਸ ਵਾਲਾ ਪੂਰਾ ਮਜ਼ਾ ਉਹੀ ਮੈਚ ਦਾ ਮਜ਼ਾ ਆਇਆ, ਉਹੀ ਤਰ੍ਹਾਂ ਦੀ ਕ੍ਰਿਕਟ ਦੇਖਣ ਨੂੰ ਮਿਲ ਰਹੀ ਹੈ।
ਜੀ ਹੂੰ ਹੂੰ ਹੂੰ
ਟੌਪ ਦੀਆਂ ਕੈਚਾਂ ਸੀਗੀਆਂ ਇੰਡੀਅਨ ਟੀਮ ਨੇ ਜਿਹੜੀਆਂ ਵੂਮਨਸ ਨੇ ਜਿਹੜੀਆਂ ਕੈਚਾਂ ਫੜੀਆਂ ਨੇ, ਉਹ ਤੁਸੀਂ ਦੇਖੋ ਕਿ ਟੌਪ ਕਲਾਸ ਸੀਗੀਆਂ। ਬੈਟਿੰਗ ਤੁਸੀਂ ਦੇਖੋ ਔਰ ਬੈਟਿੰਗ ਸਕਿੱਲ ਤੁਸੀਂ ਦੇਖੋ, ਜੋ ਸਕਿੱਲ ਆਪਾਂ ਅਕਸਰ ਦੇਖਦੇ ਹਾਂ ਵੀ ਵਿਰਾਟ ਕੋਹਲੀ ਹੈ ਜੀ ਸਟ੍ਰੇਟ ਫਾਰਵਰਡ ਖੇਡਦਾ, ਇਹ ਕਈ ਟੈਕਨੀਕਾਂ ਐਸੀਆਂ ਹੈਗੀਆਂ ਜਿਹੜੀਆਂ ਲੋਕ ਫਾਲੋ ਕਰਦੇ ਆ ਜਾਂ ਜਿਹੜੀਆਂ ਬਰੀਕੀਆਂ ਜਿਹੜੇ ਦੇਖਣ ਵਾਲੇ ਆ ਕ੍ਰਿਕਟ ਦੇ, ਜਾਂ ਤੁਸੀਂ ਦੇਖਦੇ ਹੋ ਜਾਂ ਮੈਂ ਦੇਖਦਾ, ਅਸੀਂ ਇਹ ਚੀਜ਼ਾਂ ਵੱਲ ਥੋੜਾ ਧਿਆਨ ਦਿੰਦੇ, ਯਾਰ ਬੈਟਿੰਗ ਕਿੰਨੀ ਕੁ ਵਧੀਆ ਕਰ ਰਿਹਾ, ਤਾਂ ਹੁੰਦਾ ਨਾ ਲੱਪੇਬਾਜ਼।
ਹੂੰ ਹੂੰ ਹੂੰ
ਪਰ ਇਸ ਟੀਮ ਦੇ ਵਿੱਚ ਕੁਝ ਅਲੱਗ ਹੀ ਸੀਗਾ, ਜਿਵੇਂ ਕੁਝ ਜਾਦੂ ਬਿਖਰ ਬਿਖਰ ਗਿਆ ਹੋਇਆ ਟੀਮ ਦੇ ਵਿੱਚ, ਇੰਨੀ ਵਧੀਆ ਬੈਟਿੰਗ ਸਕਿੱਲ ਨਾਲ ਛੱਕੇ ਵੱਜ ਰਹੇ ਆ, ਚੌਕੇ ਵੱਜ ਰਹੇ ਆ।
ਅੱਛਾ
ਫਿਰ ਸਭ ਤੋਂ ਵੱਡੀ ਗੱਲ ਹੈ, ਕਿਸੇ ਕਿਸਮ ਦਾ ਵੂਮਨ ਨੇ ਪ੍ਰੈਸ਼ਰ ਨਹੀਂ ਲਿੱਤਾ, ਸਾਡੀ ਇੰਡੀਅਨ ਕ੍ਰਿਕਟ ਟੀਮ ਦੀਆਂ ਮਹਿਲਾਵਾਂ ਨੇ ਪ੍ਰੈਸ਼ਰ ਨਹੀਂ ਲਿੱਤਾ। ਆਸਟ੍ਰੇਲੀਆ ਦੀ ਟੀਮ ਅਗਰ ਇੱਕ ਮੈਂਟਲੀ ਹੋ ਜਾਂਦਾ ਯਾਰ ਬੜੀ ਸਟਰੋਂਗ ਟੀਮ ਹੈਗੀ ਹੈ, ਔਰ ਕਿਤੇ ਨਾ ਕਿਤੇ ਬੰਦੇ ਤੇ ਪ੍ਰਭਾਵ ਹੁੰਦਾ ਯਾਰ ਵੀ ਵੱਡੇ ਤਕੜੇ ਪਲੇਅਰ ਹੈ, ਇਹਨਾਂ ਦੇ ਸਾਹਮਣੇ ਖੇਡਦੇ ਆ।
ਹੂੰ
ਪਰ ਤੁਸੀਂ ਇਹ ਦੇਖੋ ਤਿੰਨ ਸੌ ਸੈਂਤੀ ਦਾ ਟਾਰਗੇਟ ਅਚੀਵ ਕੀਤਾ ਉਹਨਾਂ ਨੇ, ਟੋਸ ਹਾਰਨ ਤੋਂ ਬਾਅਦ ਉਹ ਟਾਰਗੇਟ ਅਚੀਵ ਕੀਤਾ।
ਹਾਂ
ਤੁਸੀਂ ਇਹ ਦੇਖੋ ਕਿ ਕਿੰਨਾ ਮੈਂਟਲੀ ਉਹਨਾਂ ਦੇ ਉੱਤੇ ਮਤਲਬ ਹਰ ਇੱਕ ਚੀਜ਼ ਤੋਂ ਪ੍ਰੈਸ਼ਰ ਫ੍ਰੀ ਸੀਗੀਆਂ। ਤਾਂ ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਇੰਡੀਅਨ ਕ੍ਰਿਕਟ ਵਾਸਤੇ, ਇੰਡੀਅਨ ਵੂਮਨ ਕ੍ਰਿਕਟ ਵਾਸਤੇ ਬਹੁਤ ਵਧੀਆ ਰਿਹਾ ਔਰ ਬਹੁਤ ਟੌਪ ਦਾ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਕੱਲ੍ਹ ਆਪਣਾ ਨਾਮ ਦੇਸ਼ ਦਾ ਰੋਸ਼ਨ ਕੀਤਾ ਔਰ ਸਾਰੇ ਦੇਸ਼ ਦੀਆਂ ਟੀਮਾਂ, ਸਾਰੇ ਦੇਸ਼ ਦੇ ਲੋਕ, ਪੂਰੀ ਕੰਟਰੀ, ਪੂਰੇ ਵਰਲਡ ਦੇ ਲੋਕ ਇਸ ਵੂਮਨ ਟੀਮ ਦਾ ਨੂੰ ਐਪਰੀਸ਼ੀਏਟ ਕਰ ਰਹੇ ਆ।
ਜੀ ਜੀ ਹਾਂ, ਜੇਕਰ ਗੱਲ ਕਰ ਲਈਏ ਅੱਜ ਸੋਸ਼ਲ ਮੀਡੀਆ ਦਾ, ਤੁਸੀਂ ਕੋਈ ਵੀ ਸਾਈਟ ਖੋਲੋਗੇ, ਕਿਸੇ ਦਾ ਵੀ ਅਕਾਊਂਟ ਖੋਲੋਗੇ, ਚਾਹੇ ਰਾਜਨੇਤਾ, ਚਾਹੇ ਅਭਿਨੇਤਾ, ਚਾਹੇ ਆਮ ਬੰਦਾ, ਉਸਨੇ ਇੱਕੋ ਗੱਲ ਕਹੀ ਹੈ ਕਿ ਮੁਬਾਰਕਾਂ, ਪੰਜਾਬ ਦੀ ਧੀ ਜਿਹੜੀ ਕੈਪਟਨ ਹੈ ਉਸ ਨੇ ਵੀ ਖਾਸਾ ਨਾਂ ਰੋਸ਼ਨ ਕੀਤਾ।
ਬਿਲਕੁਲ
ਉਹਨਾਂ ਦੇ ਖੇਡ ਦੇ ਪ੍ਰਦਰਸ਼ਨ ਬਾਰੇ ਕੀ ਕਹੋਗੇ?
ਬਿਲਕੁਲ, ਹਰਮਨਪ੍ਰੀਤ ਕੌਰ ਬਿਲਕੁਲ ਵਧਾਈ ਦੇ ਪਾਤਰ ਨੇ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਪੰਜਾਬ ਦੀ ਧੀ ਹੈ ਉਹ।
ਹੂੰ
ਦੇਖੋ ਨਾ ਜੀ, ਪਰਫਾਰਮੈਂਸ ਕੈਪਟਨ ਦੀ ਆਪਣੀ ਬੇਸਿਕ ਜਿਹੜੀ ਆਪਣੀ ਹੁੰਦੀ ਹੈ, ਇੰਡੀਵਿਜੂਅਲ ਹੁੰਦੀ ਹੈ, ਉਹ ਤਾਂ ਹੈ ਹੀ ਹੈ, ਪਰ ਬਾਕੀ ਗਿਆਰਾਂ ਨੂੰ ਨਾਲ ਲੈ ਕੇ ਚੱਲਣਾ ਬੜਾ ਵੱਡਾ ਪ੍ਰੈਸ਼ਰ ਹੁੰਦਾ।
ਹੂੰ ਹਾਂ ਬਿਲਕੁਲ।
ਤੁਸੀਂ ਦੇਖੋ ਇਹਦੇ ਨਾਲ ਹੀ ਸਾਡੇ ਹਰਿਆਣਾ ਦੀ ਵੀ ਧੀ ਹੈ ਸ਼ਫਾਲੀ ਵਰਮਾ, ਜਿਸ ਨਾਲ ਇੰਨਾ ਵਧੀਆ ਪਰਫਾਰਮੈਂਸ ਕੀਤੀ ਹੈ, ਜਿਹੜੀ ਮੈਚ ਆਫ the match ਮਿਲਿਆ ਉਹਨੂੰ, ਮੈਨ ਆਫ the match ਕਹਿ ਦਈਏ, ਅਤੇ ਉਹ ਮਿਲਿਆ ਹੈਗਾ।
ਹੂੰ ਹੂੰ
ਕੈਪਟਨ ਦੇ ਤੌਰ ਤੇ ਦੇਖਿਆ ਜਾਵੇ ਤਾਂ ਬੜੀ ਵੱਡੀ ਜ਼ਿੰਮੇਵਾਰੀ ਔਰ ਬਹੁਤ ਵੱਡਾ ਕੰਮ ਹਰਮਨਪ੍ਰੀਤ ਨੇ ਕੌਰ ਨੇ ਕੀਤਾ ਹੈਗਾ।
ਹੂੰ
ਸਾਰੀ ਟੀਮ ਨੂੰ ਜਿਹੜਾ ਨਾਲ ਲੈ ਕੇ ਚੱਲੇ ਨੇ ਔਰ ਅੱਜ ਜਿਹਦਾ ਨਤੀਜਾ ਹੈ ਕਿ ਹਰ ਇੱਕ ਪਲੇਅਰ ਨੇ ਆਪਣੀ ਇੰਡੀਵਿਜੂਅਲ ਪਰਫਾਰਮੈਂਸ ਦਿੱਤੀ ਹੈ ਔਰ ਜਿਹਦਾ ਨਤੀਜਾ ਹੈ ਕਿ ਅੱਜ ਆਪਾਂ ਅਸੀਂ ਵਰਲਡ ਕੱਪ ਸਾਡੇ ਹੱਥ ਦੇ ਵਿੱਚ ਹੈ।
ਹੂੰ ਜੀ। ਸੋ ਬੜੀ ਸਾਰੀਆਂ ਦਿੱਕਤਾਂ ਵੀ ਆਉਂਦੀਆਂ, ਕਹਿੰਦੇ ਆ ਜਦੋਂ ਅਸੀਂ ਦੇਖਿਆ ਕਿ ਜਦੋਂ ਵਿਮਨਸ ਟੀਮ ਦਾ ਤਿਆਰ ਹੋਣਾ ਸੀ, ਉਹਨਾਂ ਨੂੰ ਉਨੀ ਲੋਕਪ੍ਰਿਅਤਾ ਨਹੀਂ ਮਿਲੀ, ਕੁਝ ਫਿਲਮਾਂ ਵੀ ਇਸ ਚੀਜ਼ ਦੇ ਉੱਤੇ ਆਈਆਂ, ਫਿਰ ਘਰ ਦੇ ਵਿੱਚੋਂ ਵੀ ਰਿਸਟ੍ਰਿਕਸ਼ਨਸ ਹੁੰਦੀਆਂ ਸੀ।
ਹੂੰ
ਖੈਰ ਹੁਣ ਤਾਂ ਬਹੁਤ ਘੱਟ ਗਈਆਂ ਨੇ, ਪਰ ਹੁੰਦੀਆਂ ਸੀ ਤੇ ਹੈ ਵੀ ਹੈ ਕਿਤੇ ਨਾ ਕਿਤੇ ਪ੍ਰਤਿਭਾ ਜਿਹੜੀ ਹੈ ਦਬ ਕੇ ਵੀ ਰਹਿ ਜਾਂਦੀ ਹੈ।
ਹੂੰ
ਸੋ ਅੱਜ ਦੀ ਇਸ ਜਿੱਤ ਨੂੰ, ਇਸ ਇਤਿਹਾਸਕ ਜਿੱਤ ਨੂੰ ਤੁਸੀਂ ਇੱਕ ਸੰਦੇਸ਼ ਦੇ ਰੂਪ ਦੇ ਵਿੱਚ ਕਹਿਣਾ ਹੋਵੇ ਤੇ ਕਿਵੇਂ ਕਹੋਗੇ? ਉਸ ਤੋਂ ਬਾਅਦ ਆਪਾਂ ਪ੍ਰਦਰਸ਼ਨ ਦੀ ਵਾਰੀ-ਵਾਰੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਧੀਆਂ ਹਜੇ ਵੀ ਕਿਸੇ ਸੰਕੋਚ ਦੇ ਵਿੱਚ ਨੇ ਜਾਂ ਉਹਨਾਂ ਦੇ ਮਾਤਾ-ਪਿਤਾ ਕਿਸੇ ਸੰਕੋਚ ਦੇ ਵਿੱਚ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਨੁਰਾਗ ਜੀ, ਬਹੁਤ ਵਧੀਆ ਸਵਾਲ ਤੁਸੀਂ ਮੈਨੂੰ ਪੁੱਛਿਆ। ਇੱਥੇ ਮੈਂ ਜ਼ਿਕਰ ਕਰਾਂਗਾ ਪਟਿਆਲਾ ਦਾ। ਪਟਿਆਲਾ ਨੇ ਬੜੇ ਅੱਛੇ ਕ੍ਰਿਕਟਰ ਦਿੱਤੇ ਆ ਇੰਡੀਅਨ ਟੀਮ ਨੂੰ, ਪੰਜਾਬ ਨੇ ਬਹੁਤ ਵਧੀਆ ਕ੍ਰਿਕਟਰ ਦਿੱਤੇ ਹੈਗੇ ਆ ਔਰ ਮੈਨੂੰ ਹੁਣ ਇੱਕਦਮ ਨਾਮ ਨਹੀਂ ਯਾਦ ਹਰੇ ਆ ਰਹੇ ਹੈਗੇ। ਪਟਿਆਲੇ ਦੀਆਂ ਦੋ ਕੁੜੀਆਂ ਤਿਆਰ ਨੇ, ਦੋ ਤੋਂ ਤਿੰਨ, ਹਾਂ ਦੋ ਤਿੰਨ ਕੁੜੀਆਂ ਤਿਆਰ ਨੇ ਔਰ ਮੈਨੂੰ ਲੱਗਦਾ ਕਿ ਇਸ ਗੱਲ 'ਚ ਕੋਈ ਝੂਠ ਨਹੀਂ ਹੈ, ਤੁਸੀਂ ਜਲਦ ਉਹਨਾਂ ਨੂੰ ਵੀ ਇੰਡੀਅਨ ਕ੍ਰਿਕਟ ਟੀਮ 'ਚ ਦੇਖੋਗੇ, ਕਿਉਂਕਿ ਉਹਨਾਂ ਦੀ ਸਕਿੱਲ ਅਸੀਂ ਦੇਖੀ ਹੈ, ਉਹਨਾਂ ਦੀ ਪਰਫਾਰਮੈਂਸ ਦੇਖੀ ਹੈ, ਜੂਨੀਅਰ ਜਿਹੜੇ ਟੂਰਨਾਮੈਂਟ ਉਹ ਖੇਡ ਕੇ ਆਈਆਂ ਨੇ, ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ।
ਹੂੰ ਤ੍ਰਿਪੜੀ ਵਾਲੀ ਇੱਕ ਤਾਂ ਹਾਂ ਲੜੀ। ਹੂੰ
ਦੂਸਰੀ ਗੱਲ ਰਹੀ ਇਹ ਇਹ ਟੀਮ ਬੜੇ ਉਹਨਾਂ ਮਾਪਿਆਂ ਦਾ ਵਿਚਾਰ ਬਦਲੇਗੀ ਜਿਹੜੀ ਇਹ ਕੱਲ੍ਹ ਦੀ ਜਿੱਤ ਹੈ, ਇਹ ਬੜਾ ਵੱਡਾ ਵਿਚਾਰ ਬਦਲੇਗੀ ਕਿ ਕੁੜੀਆਂ ਇਹ ਕਰ ਸਕਦੀਆਂ, ਮਹਿਲਾਵਾਂ ਇਹ ਕਰ ਸਕਦੀਆਂ ਔਰ ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਹੈਗਾ।
ਹੂੰ ਜੀ ਹੂੰ
ਇਹ ਚੀਜ਼ ਕੱਲ੍ਹ ਇਸ ਟੀਮ ਨੇ ਸਾਬਤ ਕੀਤਾ ਹੈਗਾ।
ਜੀ
ਔਰ ਸੰਦੇਸ਼ ਤਾਂ ਕੀ ਹੈ? ਸੰਦੇਸ਼ ਸਰੇਆਮ ਹੈ। ਤੁਸੀਂ ਦੇਖੋ ਜਿਹੜੀ ਜਿਹੜੀ ਚੀਜ਼ ਨੂੰ ਲੈ ਕੇ ਮੋਟਿਵ ਨੂੰ ਚੱਲੀਆਂ ਸੀ ਉਸ ਤੋਂ ਡਗਮਗਾਈਆਂ ਨਹੀਂ।
ਹੂੰ
ਮੈਨੂੰ ਸਭ ਤੋਂ ਵੱਡਾ ਕੌਨਫੀਡੈਂਸ ਵਧੀਆ ਲੱਗਿਆ ਉਹਨਾਂ ਦਾ।
ਹੂੰ
ਕੌਨਫੀਡੈਂਸ ਇੰਨਾ ਹਾਈ ਲੈਵਲ ਸੀਗਾ ਕਿ ਕੱਲ੍ਹ ਦੇ ਮੈਚ ਦੇ ਵਿੱਚ ਵੀ ਤੁਸੀਂ ਦੇਖੋ ਕਿ ਇੱਕ ਵਾਰ ਸਥਿਤੀ ਇਹ ਬਣ ਗਈ ਸੀ ਕਿ ਸ਼ਾਇਦ ਮੈਚ ਉੱਧਰ ਜਾ ਸਕਦਾ, ਕਿਉਂਕਿ ਟੀਮ ਬਹੁਤ ਹਾਂ ਫਸ ਗਿਆ, ਬਿਲਕੁਲ ਫਸ ਗਿਆ ਸੀ, ਪਰ ਫਿਰ ਉਹੀ ਆ ਗਿਆ ਨਾ, ਪਰਫਾਰਮੈਂਸ ਬਿਨਾਂ ਪ੍ਰੈਸ਼ਰ ਤੋਂ ਵਧੀਆ ਬੋਲਿੰਗ ਕੀਤੀ, ਵਿਕਟਾਂ ਲੈ ਲਈਆਂ, ਪਹਿਲਾਂ ਪਹਿਲਾਂ ਆਊਟ ਕਰਤਾ।
ਹੂੰ ਫਸ ਗਿਆ ਸੀ, ਫਸ ਗਿਆ ਸੀ। ਹੂੰ ਹੂੰ
ਇਹ ਬਹੁਤ ਵੱਡਾ ਸੰਦੇਸ਼ ਹੈ, ਸਾਹਮਣੇ ਹੈ, ਸਾਰਿਆਂ ਦੇ ਸਾਹਮਣੇ ਹੈ ਜੀ।
ਜੀ। ਸਭ ਤੋਂ ਵਧੀਆ ਜੇਕਰ ਮੈਂ ਬੋਲਿੰਗ ਦੀ ਗੱਲ ਕਰਾਂ, ਬੋਲਿੰਗ ਸਭ ਤੋਂ ਵਧੀਆ ਕਿਹਦੀ ਰਹੀ? ਤੇ ਪ੍ਰੈਸ਼ਰ ਤਾਂ ਤੁਸੀਂ ਜਿਵੇਂ ਕਹਿ ਹੀ ਰਹੇ ਹੋ ਕਿਤੇ ਵੀ ਦੇਖਣ ਨੂੰ ਨਹੀਂ ਮਿਲਿਆ, ਕੋਈ ਪ੍ਰੈਸ਼ਰ ਨਹੀਂ ਲਿੱਤਾ। ਇਹੀ ਕਹਿੰਦੇ ਆ ਵੀ ਕੌਨਫੀਡੈਂਸ ਉਦੋਂ ਹੀ ਬਣਦਾ ਜਦੋਂ ਬੰਦੇ ਦੇ ਉੱਤੇ ਕੋਈ ਕਿਸੇ ਕਿਸਮ ਦਾ ਪ੍ਰੈਸ਼ਰ ਨਹੀਂ ਹੁੰਦਾ, ਚਾਹੇ ਉਹ ਜਿੱਤ ਦਾ ਹੋਵੇ ਚਾਹੇ ਉਹ ਹਾਰ ਦਾ ਡਰ ਹੋਵੇ, ਪ੍ਰੈਸ਼ਰ ਬਿਲਡ ਕਰਦਾ, ਪਰ ਟੀਮ ਦੇ ਉੱਤੇ ਪ੍ਰੈਸ਼ਰ ਨਹੀਂ ਦੇਖਣ ਨੂੰ ਮਿਲਿਆ ਸੀ। ਇਹ ਬਹੁਤ ਅੱਛੀ ਗੱਲ ਹੈ। ਬੋਲਿੰਗ ਕਿਹਦੀ ਵਧੀਆ ਰਹੀ?
ਬੋਲਿੰਗ ਇਹਦੇ ਚ ਗੋੜ ਹੈਗੇ ਆ ਮੈਡਮ, ਗੋੜ ਸੀਗੇ, ਉਹਨਾਂ ਦੀ ਬੋਲਿੰਗ ਬਹੁਤ ਵਧੀਆ ਰਹੀ ਹੈ ਔਰ ਨਾਮ ਇੱਕਦਮ ਮੈਂ ਭੁੱਲ ਰਿਹਾ ਥੋੜ੍ਹੇ ਜਿਹੇ, ਪਰ ਮਤਲਬ ਕੁੱਲ ਮਿਲਾ ਕੇ ਜਿਹੜੀ ਪਰਫਾਰਮੈਂਸ ਸੀਗੀ ਵਿਦਆਊਟ ਪ੍ਰੈਸ਼ਰ ਸੀਗੀ ਔਰ ਸਮੇਂ-ਸਮੇਂ ਤੇ ਵਿਕਟਾਂ ਲੈਣ ਦੀ ਜਿਹੜੀ ਕਲਾ ਦਿਖਾਈ ਹੈ ਇਹਨਾਂ ਨੇ।
ਹਾਂ ਹੂੰ
ਮੈਂ ਇਸ ਤੋਂ ਪਹਿਲਾਂ ਇੱਕ ਪਿਛਲੇ ਸੈਮੀ ਫਾਈਨਲ ਮੈਚ ਦੀ ਗੱਲ ਇੱਕ ਵਾਰ ਫੇਰ ਕਰਾਂਗਾ, ਜਿੱਥੇ ਜੈਜ਼ਮਾ ਰੋਡਰਿਕਸ ਨੇ ਹੰਡਰਡ ਕੀਤਾ ਹੈਗਾ।
ਹੂੰ ਜੀ।
ਤੁਸੀਂ ਇਹ ਦੇਖੋ ਕਿ ਹਰ ਇੱਕ ਬੰਦੇ ਨੇ ਜੋ ਉਹਦੇ ਵਿੱਚ ਸਕਿੱਲ ਹੈਗਾ, ਜੋ ਉਹਦੀ ਬੈਟਸਮੈਨ ਨੇ ਬੈਟਸਮੈਨ ਦੀ ਵਧੀਆ ਭੂਮਿਕਾ ਨਿਭਾਈ ਹੈ, ਬੋਲਰ ਨੇ ਬੋਲਰ ਦੀ ਭੂਮਿਕਾ ਵਧੀਆ ਨਿਭਾਈ ਹੈ ਔਰ ਫੀਲਡਰ ਨੇ ਫੀਲਡਰ ਦੀ ਭੂਮਿਕਾ ਨਿਭਾਈ ਹੈ।
ਹੂੰ
ਇਹ ਮਿਲਿਆ ਜੁਲਿਆ ਹੀ ਇੱਕ ਸਿਸਟਮ ਸੀਗਾ ਜਿਹਦੇ ਤਹਿਤ ਇਹ ਚੱਲੇ ਆ ਔਰ ਵਧੀਆ ਪਲਾਨ ਦੇ ਨਾਲ ਇਹ ਜਿਹੜੀ ਜਿੱਤ ਹੋਈ ਹੈ, ਵਧੀਆ ਪਲਾਨ ਦੇ ਨਾਲ ਹੀ ਹੋਈ ਹੈ ਔਰ ਸਭ ਨੇ ਆਪਣੀ ਇੰਡੀਵਿਜੂਅਲ ਤੌਰ ਦੇ ਉੱਤੇ ਪਰਫਾਰਮੈਂਸ ਵਧੀਆ ਦਿੱਤੀ ਹੈ, ਜਿਹਦਾ ਨਤੀਜਾ ਜੇ ਹੈ ਕਿ ਵਰਲਡ ਕੱਪ ਆਪਣੇ ਕੋਲ ਹੈ।
ਹੂੰ ਜੀ। ਸੋ ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਕਿ ਅੱਜ ਅਸੀਂ ਚਲੋ ਗੱਲ ਤਾਂ ਕ੍ਰਿਕਟ ਦੀ ਕਰ ਰਹੇ ਹਾਂ, ਮੈਂ ਚਰਨਜੀਤ ਸਿੰਘ ਕੋਹਲੀ ਸਾਡੇ ਵੱਡੇ ਭਰਾ ਵੀ ਨੇ, ਸੀਨੀਅਰ ਪੱਤਰਕਾਰ ਵੀ ਨੇ, ਤੇ ਇਹਨਾਂ ਬਾਰੇ ਗੱਲ ਕਰਨਾ ਚਾਹੁੰਦਾ। ਇਹਨਾਂ ਨੇ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵੀ ਇਹਨਾਂ ਨੇ ਰਾਜਨੇਤਾ, ਅਭਿਨੇਤਾ ਤੇ ਕ੍ਰਿਕਟਰ ਤਿੰਨਾਂ ਨਾਲ ਗਲੀ ਵਾਲਾ ਕ੍ਰਿਕਟ ਖੇਡਿਆ ਹੋਇਆ। ਅਭਿਨੇਤਾ ਸਾਡੇ ਤੁਸੀਂ ਮਿੱਠੂ ਜਿਹਨੂੰ ਕਹਿੰਦੇ ਹੋ ਹਨਾ, ਦੇਵ ਖਰੋੜ ਜੀ, ਮਿੱਠੂ ਕਹਿੰਦੇ ਲੋਕ ਸਾਰੇ ਉਹਨਾਂ ਨੂੰ ਜਾਣਦੇ ਆ ਬਹੁਤ।
ਦੇਵ ਖਰੋੜ,
ਅੱਜ ਦੇ ਟਾਈਮ 'ਚ ਡੈਸ਼ਿੰਗ, ਜੇਕਰ ਐਕਸ਼ਨ ਹੀਰੋ ਕਹਿ ਦਈਏ, ਪੰਜਾਬੀ ਫਿਲਮ ਇੰਡਸਟਰੀ ਦੇ ਐਕਸ਼ਨ ਹੀਰੋ ਹੈ, ਦੇਵ ਖਰੋੜ ਜੀ ਨਾਲ ਖੇਡਿਆ ਹੋਇਆ। ਜਿਹੜੇ ਨੇਤਾ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਤੇ ਜਿਹੜੇ ਕ੍ਰਿਕਟਰ ਨਵਜੋਤ ਸਿੰਘ ਸਿੱਧੂ, ਇਹਨਾਂ ਤੇ ਹੁਣ ਇੱਕ ਚਰਚਾ ਕਰਾਂਗੇ ਛੋਟੀ ਛੋਟੀ।
ਭਗਵਾਨ ਸਿੰਘ ਮਾਨ, ਬਿਲਕੁਲ ਬਿਲਕੁਲ ਬਿਲਕੁਲ। ਦੇਵ ਖਰੋੜ ਜਿਹੜੇ ਹੈਗੇ ਸੀ, ਅਫਸਰ ਕਲੋਨੀ ਨਾ ਮੇਰੇ ਫਾਦਰ ਦੀ ਦੁਕਾਨ ਸੀਗੀ ਤੇ ਪੜ੍ਹਾਈ ਦੇ ਸਕੂਲ ਟਾਈਮ ਦੇ ਵਿੱਚ ਮੈਂ ਉੱਥੇ ਜਾਂਦਾ ਸੀ।
ਹੂੰ
ਇਹ ਇਹ ਸਾਰੇ ਆਪਣੇ ਲੱਕੀ ਜੁਨੇਜਾ ਹੁੰਦਾ ਸੀ, ਮੈਂ ਨਾਮ ਲੈਂਦਾ, ਵਿਚਾਰਾ ਅੱਜ ਸਰਗਾਂ ਸਰਗਾਂ 'ਚ ਉਹਦਾ ਵਾਸ ਹੈ, ਸਾਡੇ ਤੋਂ ਹੈ ਤਾਂ ਛੋਟਾ ਸੀ।
ਹੂੰ
ਤੇ ਇੱਕ ਗੁਰਪ੍ਰੀਤ ਗੁਰੀ ਹੁੰਦਾ ਸੀ, ਪ੍ਰਵੀਨ ਹੁੰਦਾ ਸੀ, ਪ੍ਰਵੀਨ ਹੁਣ ਵੀ ਹੈਗਾ ਔਰ ਮੈਂ ਕਿਹਾ ਬੁੱਢਾ ਦਲ ਕ੍ਰਿਕਟ ਟੀਮ ਨੂੰ ਉਹ ਕੋਚ ਵੀ ਕਰਦੇ, ਕੋਚਿੰਗ ਵੀ ਕਰਦੇ ਆ।
ਹੂੰ
ਅਸੀਂ ਸਾਰੇ ਇੱਕ ਸਾਡਾ ਗਰੁੱਪ ਸੀਗਾ, ਮਨੂ ਮਨੂ ਹੁੰਦਾ ਸੀ, ਮਨੂ ਚੌਧਰੀ ਜੀ ਸੀ ਔਰ ਭਗਵੰਤ ਮਾਨ ਉਸ ਟਾਈਮ ਮਤਲਬ ਜਦੋਂ ਆਈ ਆਏ ਸੀਗੇ ਤੇ ਉਹਨਾਂ ਦੇ ਸ਼ੋਅਸ ਚੱਲਦੇ ਹੁੰਦੇ ਸੀਗੇ ਤੇ ਉਹਨਾਂ ਦੇ ਵਿੱਚ ਇੱਕ ਗੁਰਦਾਸ ਮਾਨ ਸਾਹਿਬ ਦਾ ਵੀ ਰਿਸ਼ਤੇਦਾਰ ਹੀ ਹੁੰਦਾ ਸੀ ਇੱਕ ਤਰ੍ਹਾਂ ਦਾ, ਉਹ ਵੀ ਸਾਡੇ ਨਾਲ ਹੁੰਦਾ ਸੀ।
ਹੂੰ ਹੂੰ
ਸਾਡਾ ਗਰੁੱਪ ਸੀ ਬੜਾ, ਵੀਹ ਪੱਚੀ ਮੁੰਡਿਆਂ ਦਾ ਗਰੁੱਪ ਸੀ।
ਹੂੰ
ਤੇ ਦੁਕਾਨ 'ਤੇ ਮੈਂ ਜਦੋਂ ਜਾਣਾ ਤਾਂ ਫਿਰ ਮੇਰਾ ਨੈਚੁਰਲੀ ਹਾਣ ਮਿਲਦਿਆਂ ਨੂੰ ਮਿਲਣਾ ਤੇ ਉੱਥੇ ਅਸੀਂ ਫਿਰ ਕ੍ਰਿਕਟ ਵੀ ਖੇਡਣਾ, ਚੈੱਸ ਵੀ ਖੇਡਣੀ, ਇਹ ਸਾਰੇ ਸਿਸਟਮ ਬਣੇ ਹੋਏ ਸੀਗੇ।
ਹੂੰ
ਤਾਂ ਉਹਨਾਂ ਦਿਨਾਂ ਦੇ ਵਿੱਚ ਦੇਵ ਖਰੋੜ ਜਿਹੜੇ ਸੀ ਉਹ ਵੀ ਸਾਡੇ ਨਾਲ ਇਕੱਠੇ ਹੀ ਅਸੀਂ ਹੁੰਦੇ ਸੀਗੇ ਤੇ ਭਗਵੰਤ ਮਾਨ ਸਾਹਿਬ ਵੀ ਸਾਡੇ ਨਾਲ।
ਹੂੰ
ਫਿਰ ਇੱਕ ਦੋ ਵਾਰੀ ਸਾਡਾ ਐਸਾ ਸਬੱਬ ਬਣਿਆ ਕਿ ਕ੍ਰਿਕਟ ਖੇਡਣ ਲਈ ਅਸੀਂ ਸਵੇਰੇ ਖੋਖਰ ਕੰਪਲੈਕਸ, ਸਾਰੇ ਜਾਣਦੇ, ਸਾਰੇ ਸ਼ਹਿਰ 'ਚ ਮਸ਼ਹੂਰ ਹੈ ਖੋਖਰ ਕੰਪਲੈਕਸ ਦੇ ਵਿੱਚ, ਉਦੋਂ ਇਹ ਖੇੜੀ ਗੁੱਜਰਾਂ ਰੋਡ 'ਤੇ ਸਾਰੇ ਪਲਾਟ ਖਾਲੀ, ਜਗ੍ਹਾ ਖਾਲੀ ਹੁੰਦੀ ਸੀ, ਅਸੀਂ ਉੱਥੇ ਹੀ ਖੇਡਦੇ ਹੁੰਦੇ ਸੀ ਜ਼ਿਆਦਾ, ਗੁੱਡ ਅਰਥ ਕਲੋਨੀ ਵੀ ਕਹਿੰਦੇ ਸੀ ਇਹਨੂੰ, ਤੇ ਉੱਥੇ ਸਾਡਾ ਇਹ ਖੇਡ ਚੱਲਦੀ ਹੁੰਦੀ ਸੀ।
ਹੂੰ ਸਭ ਨੂੰ ਪਤਾ, ਹਾਂ। ਹੂੰ
ਤਾਂ ਇੱਕ ਵਾਰ ਮਾਨ ਸਾਹਿਬ ਮਤਲਬ ਚੱਪਲ ਪਾ ਕੇ ਹੀ ਆ ਗਏ।
ਅੱਛਾ,
ਇਹ ਵੀ ਮੈਨੂੰ ਯਾਦ ਹੁਣ ਕੋਈ ਮੰਨੇ ਨਾ ਮੰਨੇ ਇਸ ਗੱਲ ਨੂੰ, ਮੈਂ ਬੈਟਿੰਗ ਕਰਨ ਜਾਣਾ ਸੀ, ਮੈਨੂੰ ਕਹਿਣਾ ਮੈਂ ਚੱਪਲ ਪਾਈ, ਮੇਰੀ ਬੈਟਿੰਗ ਪਹਿਲਾਂ ਮੰਨਦੇ ਮੈਂ ਜਾਣਾ, ਆਪਾਂ ਬੂਟ ਦਿੱਤੇ ਸੀ ਉਤਾਰ ਕੇ, ਮੇਰੇ ਬੂਟ ਪਾ ਕੇ ਖੇਡੇ ਹੋਏ।
ਹਾਂ, ਕਿਆ ਬਾਤ ਹੈ ਜੀ, ਇਹ ਤਾਂ ਗੱਲ ਹੀ ਬੜੀ ਵਧੀਆ ਹੋ ਗਈ।
ਹਾਂ ਹਾਂ ਬਿਲਕੁਲ,
ਹੁਣ ਭਗਵੰਤ ਮਾਨ ਦੇ ਤਿੰਨ ਲੱਖ ਵਾਲੇ ਬੂਟਾਂ ਦਾ ਬੜਾ ਚਰਚਾ ਚੱਲ ਰਿਹਾ, ਕਹਿੰਦੇ ਦੋ ਮੁਲਾਜ਼ਮ ਡਿਊਟੀ ਦਿੰਦੇ ਉਹਨਾਂ ਦੇ ਜੁੱਤਿਆਂ ਤੇ, ਪਰ ਭਗਵੰਤ ਮਾਨ ਜੀ ਕੋਹਲੀ ਸਾਹਿਬ ਦੇ ਜੁੱਤੇ ਪਾ ਕੇ ਕ੍ਰਿਕਟ ਖੇਡੇ ਹੋਏ ਆ।
ਉਹ ਸਬੱਬ ਹੈ।
ਸਬੱਬ ਹੈ, ਸਬੱਬ ਹੈ।
ਹਾਂ, ਉਦੋਂ
ਤੇ ਭਗਵੰਤ ਮਾਨ ਸਾਹਿਬ ਵੈਸੇ ਵੀ ਖੁੱਲੇ ਦਿਲ ਦੇ ਆਦਮੀ ਹੈ, ਉਦੋਂ ਵੀ ਉਹਨਾਂ ਦਾ ਸੁਭਾਅ ਇਹੋ ਜਿਹਾ ਸੀ, ਅਸੀਂ ਵੀ ਜਦੋਂ ਮਿਲਦੇ ਸੀ ਤਾਂ ਉਹਨਾਂ ਨੇ ਕਦੇ ਵੀ ਵੱਡੇ ਕਲਾਕਾਰ ਵਾਲੀ ਗੱਲ ਨਹੀਂ ਕੀਤੀ, ਮਤਲਬ ਜਦੋਂ ਜਿੱਦਾਂ ਦੇ ਹੁੰਦੇ ਸੀ ਉੱਦਾਂ ਦੇ ਹੀ ਮਿਲ ਲੈਂਦੇ ਸੀ ਬੰਦੇ ਨੂੰ।
ਖੋਲੇ ਬੋਲ ਬੋਲ
ਕਦੇ ਵੀ ਅਸੀਂ ਉਹਨਾਂ ਦੇ ਮਤਲਬ ਚਿਹਰੇ ਤੇ ਮੈਂ ਹੰਕਾਰ ਨਹੀਂ ਦੇਖਿਆ।
ਹਾਂ, ਨਹੀਂ ਨਹੀਂ, ਬਿਲਕੁਲ ਸਾਰੇ।
ਇਹੀ ਦੇਵ ਖਰੋੜ ਦਾ ਹਾਲ ਹੈ। ਪਹਿਲੇ ਲੋਕ ਮੈਨੂੰ ਲੱਗਦਾ ਸਾਰੇ ਇਦਾਂ ਦੇ ਸੀ। ਨਵਜੋਤ ਸਿੰਘ ਸਿੱਧੂ ਦੀ ਵੀ ਗੱਲ ਕਰਾਂਗੇ। ਸੋ ਅੱਜ ਭਗਵੰਤ ਮਾਨ ਦੇ ਜੁੱਤੇ ਚਰਚਾ ਦੇ ਵਿੱਚ ਨੇ, ਚਾਹੇ ਉਹ ਤਿੰਨ ਲੱਖ ਕੁਛ ਹਜ਼ਾਰ ਦੇ ਜੁੱਤੇ ਨੇ, ਚਾਹੇ ਉਹਨਾਂ ਲਈ ਦੋ ਪੁਲਿਸ ਮੁਲਾਜ਼ਮ ਡਿਊਟੀ ਤੇ ਤੈਨਾਤ ਹੁੰਦੇ ਆ। ਪਰ ਇੱਕ ਦਿਨ ਅਜਿਹਾ ਸੀ ਕਿ ਭਗਵੰਤ ਮਾਨ ਜੀ ਚਰਨਜੀਤ ਸਿੰਘ ਕੋਹਲੀ ਦੇ ਜੁੱਤੇ ਪਾ ਕੇ ਕ੍ਰਿਕਟ ਖੇਡੇ ਸੀ। ਸੋ ਇਹ ਚਲੋ ਅਸੀਂ ਕਿਸੇ ਨੂੰ ਅਹਿਸਾਸ ਨਹੀਂ ਕਰਾ ਰਹੇ, ਇੱਕ ਯਾਦ ਹੈ।
ਚਲੋ ਆਪਾਂ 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 ਹਾਂ ਯਾਦ ਹੈ।
ਤੇ ਭਗਵੰਤ ਮਾਨ ਸਾਹਿਬ ਇਹਨੂੰ ਡਿਨਾਈ ਕਦੇ ਨਹੀਂ ਕਰਨਗੇ, ਕਿਉਂਕਿ ਤੁਹਾਨੂੰ ਪਤਾ ਹੈ ਉਹ ਉਸ ਵਕਤ ਵੀ ਸਟਾਰ ਹੀ ਸੀਗੇ, ਕਿਉਂਕਿ ਜਦੋਂ ਦੇ ਅਸੀਂ ਤਾਂ ਜਾਣਨ ਲੱਗੇ ਉਹਨਾਂ ਨੂੰ ਤੇ ਉਹ ਸਟਾਰ ਹੀ ਸੀਗੇ, ਅੱਜ ਵੀ ਉਹ ਸਟਾਰ ਹੈ।
ਨਹੀਂ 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 ਨਹੀਂ, ਹਾਂ ਸਟਾਰ ਸੀਗਾ। ਤੁਸੀਂ ਤੁਹਾਡੀ ਗੱਲ ਕਰ ਰਹੇ ਹਾਂ, ਤੁਸੀਂ ਸਟਾਰ ਦੀ ਗੱਲ ਕਰ ਰਹੇ ਹੋ ਕਿ ਉਦੋਂ ਜਦੋਂ ਅਸੀਂ ਖੇਡਦੇ ਹੁੰਦੇ ਸੀ, ਜਦੋਂ ਇਹ ਮਾਹੌਲ ਸੀਗਾ, ਸਾਨੂੰ ਕਦੀ ਨਹੀਂ ਲੱਗਿਆ ਵੀ ਕਿੰਨਾ ਵੱਡਾ ਐਕਟਰ ਜਾਂ ਇੰਨਾ ਵੱਡਾ ਸਟਾਰ, ਜਾਂ ਉਦੋਂ ਸਟੇਜ ਵੱਧ ਰਹੀ ਸੀ ਉਹਨਾਂ ਦੀਆਂ, ਉਹਨਾਂ ਦੇ ਜਿਹੜੇ ਜਿਹੜੇ ਟੀਵੀ ਜਿਹੜੇ ਉਹ ਐਪੀਸੋਡ ਬਣਾਉਂਦੇ ਸੀਗੇ, ਉਹਨਾਂ ਦੀਆਂ ਸਕਿੱਟ ਬਹੁਤ ਚੱਲਦੀਆਂ ਸੀਗੀਆਂ, ਤੇ ਸਾਨੂੰ ਕਦੀ ਮਹਿਸੂਸ ਹੀ ਨਹੀਂ ਹੋਇਆ ਕਿ ਯਾਰ ਸਾਡੇ ਨਾਲ ਕੋਈ ਐਕਟਰ ਖੇਡ ਰਿਹਾ।
ਹੂੰ ਹਾਂ ਹਾਂ ਬੜੇ ਮਸ਼ਹੂਰ ਸੀ। ਹੂੰ ਹਾਂ ਹੂੰ
ਇਹ ਇਹ ਭਗਵੰਤ ਮਾਨ ਸਾਹਿਬ ਹੋ ਗਏ, ਗੁਰਦਾਸ ਮਾਨ ਸਾਹਿਬ ਹੋ ਗਏ, ਇਹ ਨਾ ਜ਼ਮੀਨ ਨਾਲ ਜੁੜੇ ਹੋਏ ਲੋਕ ਹੈ।
ਹੂੰ
ਇਹਨਾਂ ਨੂੰ ਮਤਲਬ ਇਸ ਨਾਲ ਚੀਜ਼ ਨਾਲ ਨਹੀਂ ਕਿ ਬਸ ਹੰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਹੈ।
ਚੀਜ਼ ਨਹੀਂ ਹੈਗੀ।
ਅਸੀਂ ਨੋਰਮਲ ਦੋਸਤਾਂ ਵਾਂਗੂ ਹੀ ਖੇਡਦੇ, ਸਾਨੂੰ ਕਦੀ ਫੀਲ ਹੀ ਨਹੀਂ ਹੋਇਆ। ਰਣਵੀਰ ਰਾਣਾ ਹੁੰਦੇ ਸੀਗੇ, ਅਰਬਨ ਸਟੇਡੀਅਮ ਮੇਰੇ ਕੋਲ ਹੀ ਇੱਥੇ ਰਹਿ ਕੇ, ਉਹ ਵੀ ਸਾਡੇ ਕੋਲ ਕਈ ਵਾਰ ਅਸੀਂ ਬੜੀ ਵਾਰ ਮਿਲਿਆ ਉਹਨਾਂ ਨਾਲ ਵੀ।
ਹੂੰ ਹੂੰ
ਮਤਲਬ ਇਹ ਲੋਕ ਉਹ ਹੈ ਵੀ ਆਮ ਦੋਸਤਾਂ ਵਿੱਚ ਦੋਸਤਾਂ ਵਾਂਗੂ ਹੈ, ਮਤਲਬ ਜਿੱਦਾਂ ਜਿੱਦਾਂ ਦਾ ਮਾਹੌਲ ਆ ਉੱਦਾਂ ਦਾ, ਜਿਵੇਂ ਕਹਿੰਦੇ ਨੇ ਪਾਣੀ ਜਿਹੜੇ ਭਾਂਡੇ 'ਚ ਪਾ ਲਓ ਉੱਦਾਂ ਦਾ ਬਣ ਜਾਂਦਾ, ਉਹ ਚੀਜ਼ ਹੈ।
ਹੂੰ ਹਾਂ
ਅਸੀਂ ਬੜਾ ਵਧੀਆ ਟਾਈਮ ਕੱਟਿਆ।
ਕਲਰ ਜਿਹੜਾ ਕਲਾਕਾਰ ਹੁੰਦਾ ਜੀ, ਕਹਿੰਦੇ ਉਹਦੀ ਰੂਹ ਬੜੀ ਪਾਕ ਹੁੰਦੀ ਹੈ ਤੇ ਉਹਦੇ ਦਿਲ 'ਚ ਪਾਪ ਨਹੀਂ ਹੁੰਦਾ।
ਬਿਲਕੁਲ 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 ਬਿਲਕੁਲ।
ਸੋ ਇਸ ਤਰ੍ਹਾਂ ਦੇ ਹੁੰਦੇ ਆ ਕਲਾਕਾਰ। ਦੇਵ ਖਰੋੜ ਬਾਰੇ ਵੀ ਦੱਸੋ ਕੁਝ ਫਿਰ।
ਦੇਵ ਖਰੋੜ ਨਾਲ ਤਾਂ ਬਹੁਤ ਸਾਰੀਆਂ ਯਾਦਾਂ ਨੇ। ਹੁਣ ਵੀ ਮੇਰੀ ਕੁਝ ਦਿਨ ਤਿੰਨ ਚਾਰ ਦਿਨ ਪਹਿਲਾਂ ਹੀ ਮੇਰੀ ਗੱਲ ਹੋਈ, ਉਹਨਾਂ ਦੀ ਫਿਲਮ ਰਿਲੀਜ਼ ਹੋਈ ਆ, ਤੇ ਮੈਂ ਸਗੋਂ ਉਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਚੱਲ ਆਪਣੇ ਦੋਸਤ ਦੇ ਮਾਧਿਅਮ ਰਾਹੀਂ ਵੀ ਆਪਾਂ ਇੱਕ ਇੰਟਰਵਿਊ ਤੁਹਾਡੇ ਨਾਲ ਕਰਨੀ ਆ।
ਹੂੰ
ਦੇਵ ਖਰੋੜ ਨਾਲ ਤਾਂ ਬਹੁਤ ਖੱਟੀਆਂ ਮਿੱਠੀਆਂ ਯਾਦਾਂ ਹੈਗੀਆਂ, ਬਹੁਤ ਕੁਛ ਹੈਗਾ, ਉਹ ਤਾਂ ਕਿਆ ਹੁਣ ਕਿੰਨੀਆਂ ਕੁ ਦੱਸੀਏ।
<laughs>
ਵਧੀਆ ਮਿੱਤਰ ਆ, ਵਧੀਆ ਦੋਸਤ ਰਹੇ ਆ। ਠੀਕ ਆ, ਸਮਾਂ ਹੁਣ ਅਸੀਂ ਅਲੱਗ ਲਾਈਨ 'ਚ ਹੋ ਗਏ, ਉਹ ਅਲੱਗ ਲਾਈਨ 'ਚ ਹੋ ਗਏ, ਬਹੁਤ ਕੁਝ ਦੇਖਿਆ। ਹੁਣ ਕੀ ਕੀ ਦੱਸੀਏ ਤੁਹਾਨੂੰ, ਵੱਡੀ ਬਹੁਤ ਕਹਾਣੀ ਹੈ, ਫਿਰ ਕਿਸੇ ਐਪੀਸੋਡ 'ਚ ਉਹਦੇ ਬਾਰੇ ਵੀ ਗੱਲ ਕਰਾਂਗੇ।
ਅੱਛਾ, ਚਲੋ ਹੁਣ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ, ਜੋ ਕਿ ਵਧੀਆ ਪੋਲੀਟੀਸ਼ੀਅਨਸ ਨੇ, ਸੈਲੀਬ੍ਰੇਸ਼ਨ ਮਤਲਬ ਸੈਲੀਬ੍ਰਿਟੀ ਨੇ, ਵਰਲਡ ਵਾਈਡ ਨਵਜੋਤ ਸਿੰਘ ਸਿੱਧੂ ਦਾ ਨਾਂ ਹੈ, ਚਾਹੇ ਉਹ ਕ੍ਰਿਕਟ ਕਰਕੇ ਹੋਵੇ, ਚਾਹੇ ਕਾਮੇਡੀ ਕਰਕੇ ਹੋਵੇ, ਚਾਹੇ ਰਾਜਨੀਤੀ ਕਰਕੇ ਹੋਵੇ।
ਹਾਂ,
ਹੁਣ ਕੋਹਲੀ ਸਾਹਿਬ ਦਾਅਵਾ ਕਰਦੇ, ਮੈਂ ਇੱਕ ਵਾਰ ਨਵਜੋਤ ਸਿੰਘ ਸਿੱਧੂ ਨਾਲ ਵੀ ਕ੍ਰਿਕਟ ਖੇਡਿਆ, ਤੇ ਵਾਕਿਆ ਕੀ ਹੋਇਆ ਸੀ ਉਹ ਦੱਸੋ।
ਨਹੀਂ, ਕ੍ਰਿਕਟ ਖੇਡਿਆ ਨਹੀਂ ਹੈਗਾ ਇਹ, ਹੁਣ ਮੈਨੂੰ ਸੰਨ ਤਾਂ ਯਾਦ ਨਹੀਂ ਹੈਗਾ।
ਹੂੰ
ਮੈਂ ਤੁਹਾਨੂੰ ਨਾਮ ਦੱਸੇ ਸੀ ਕਿ ਗੁਰਪ੍ਰੀਤ ਗੁਰੀ ਹੁੰਦਾ ਸੀ ਔਰ ਪ੍ਰਵੀਨ, ਹੁਣ ਵੀ ਹੈਗੇ ਆ ਪ੍ਰਵੀਨ ਸ਼ਰਮਾ।
ਹੂੰ
ਇਹ ਨਾ ਪ੍ਰੈਕਟਿਸ ਕਰਾਉਣ ਜਾਂਦੇ ਹੁੰਦੇ ਸੀ, ਤੇ ਇਹ ਮੇਰੇ ਦੋਸਤ ਸੀ ਇਹ ਖਾਸ।
ਅੱਛਾ।
ਫਿਰ ਇਹਨਾਂ ਨਾਲ ਮੈਂ ਵੀ ਇੱਕ ਦੋ ਵਾਰੀ ਜਾਣ ਦਾ ਮੌਕਾ ਮਿਲਿਆ, ਤਾਂ ਕਿਸਮਤ ਚੰਗੀ ਸੀ ਕਿ ਐਡੇ ਵੱਡੇ ਕ੍ਰਿਕਟਰ ਨੂੰ, ਇਹ ਮੇਰੇ ਕੋਲ ਕੋਈ ਸੀਰੀਜ਼ ਸ਼ੁਰੂ ਹੋਣ ਵਾਲੀ ਸੀ, ਉਸ ਤੋਂ ਪਹਿਲਾਂ ਪ੍ਰੈਕਟਿਸ, ਫਿਰ ਤੁਹਾਨੂੰ ਪਤਾ ਬੈਟਸਮੈਨ ਆਪਣੀ ਕਰਦੇ ਆ, ਤਾਂ ਫਿਰ ਇਹ ਸਾਰੇ ਕਈ ਕਈ ਟਾਈਮ ਦੋ ਦੋ ਤਿੰਨ ਤਿੰਨ ਘੰਟੇ ਇਹਨਾਂ ਨੇ ਲਗਾਤਾਰ ਉਹਨਾਂ ਨੂੰ ਬੋਲਿੰਗ ਕਰਾਉਣੀ, ਤਾਂ ਫਿਰ ਦੋ ਵਾਰੀ ਸਾਨੂੰ ਵੀ ਦੋ ਬੋਲਾਂ ਸੁੱਟਣ ਦਾ ਮੌਕਾ ਮਿਲਿਆ ਹੈਗਾ, ਤਾਂ ਇੱਕ ਯਾਦ ਰਹਿ ਗਈ ਬਸ।
ਹੂੰ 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 ਅੱਛਾ। ਹੂੰ ਅੱਛਾ। ਹਾਂ
ਹੁਣ ਹੁਣ ਅੱਜ ਦੀ ਡੇਟ 'ਚ ਆਪਾਂ ਪੱਤਰਕਾਰ ਦੇ ਤੌਰ 'ਤੇ ਮਿਲਦੇ ਹਾਂ ਤਾਂ ਸਿੱਧੂ ਸਾਹਿਬ ਵੀ ਉਹੀ ਚੀਜ਼ ਹੈ।
ਹਾਂ
ਸਿੱਧੂ ਸਾਹਿਬ ਚਲੋ ਠੀਕ ਹੈ, ਪੋਲੀਟਿਕਸ ਹੈ ਕਰਦੇ ਆ ਜਾਂ ਐਕਟਰ ਹੈ ਜਾਂ ਜੋ ਵੀ ਹੈ, ਪਰ ਜਦੋਂ ਮਿਲਦੇ ਆ ਤਾਂ ਉਹੀ ਉਹ ਆਮ ਇਹ ਮਤਲਬ ਉਹੀ ਉਹੀ ਆਪਣਾਪਨ ਨਜ਼ਰ ਆਉਂਦਾ।
ਆਪਣਾਪਨ ਬੜਾ।
ਤਾਂ ਸੋ ਦੋ ਗੇਂਦਾਂ ਸੁੱਟਣ ਦਾ ਮੌਕਾ ਮਿਲਿਆ ਪਿਆ ਉਹਨਾਂ ਨੂੰ ਵੀ, ਸੁੱਟੀਆਂ ਵੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਕੋਹਲੀ ਸਾਹਿਬ, ਅੱਜ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਬੜਾ ਮਜ਼ਾ ਵੀ ਆਇਆ ਤੇ ਖੱਟੀਆਂ ਮਿੱਠੀਆਂ ਯਾਦਾਂ ਦੀ ਗੱਲ ਵੀ ਹੋਈ। ਜਦੋਂ ਪੁਰਾਣੀ ਕੋਈ ਗੱਲ ਛੇੜ ਲੈਂਦੇ ਹਾਂ, ਵੈਸੇ ਹੀ ਮੂਡ ਕਹਿੰਦੇ ਆ ਇੱਕਦਮ ਤਰੋ ਤਾਜ਼ਾ ਹੋ ਜਾਂਦਾ।
ਜੀ ਬਿਲਕੁਲ ਬਿਲਕੁਲ।
ਸੋ ਜੇਕਰ ਮੈਂ ਕ੍ਰਿਕਟ ਦੀ ਗੱਲ ਕਰ ਲਾਂ ਤੇ ਅਸੀਂ ਵੀ ਆਪਣੇ ਵੱਲੋਂ ਜਿਹੜੀ ਮਹਿਲਾਵਾਂ ਦੀ ਸਾਡੀ ਭਾਰਤ ਦੀ ਟੀਮ ਹੈ, ਉਸ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅਸੀਂ ਮਾਂ ਪਿਓ ਨੂੰ ਦੱਸਦੇ ਹਾਂ ਕਿ ਉਹ ਇਹ ਨਾ ਕਦੇ ਵੀ ਸੋਚਣ ਕੁੜੀਆਂ ਕਿਸੇ ਪਾਸੋਂ ਪਿੱਛੇ ਨੇ। ਹੁਣ ਸਾਡੇ ਤ੍ਰਿਪੜੀ ਦੀ ਇੱਕ ਲੜਕੀ ਹੈ, ਇੱਕ ਕੇਸ਼ਵ ਪਰਿਵਾਰ ਦੀ ਲੜਕੀ ਹੈ, ਇਹ ਦੋਨੋਂ ਲੜਕੀਆਂ ਵੀ ਬੜੀ ਛੇਤੀ ਕ੍ਰਿਕਟ ਦੇ ਵਿੱਚ ਨਾਮ ਚਮਕਾਣਗੀਆਂ ਸਾਡੇ ਪਟਿਆਲੇ ਸ਼ਹਿਰ ਦਾ।
ਹਾਂ ਹਾਂ ਬਿਲਕੁਲ।
ਇਸ ਤੋਂ ਇਲਾਵਾ ਪਟਿਆਲੇ ਨੂੰ ਤਾਂ ਬਹੁਤ ਵੱਡੇ ਵੱਡੇ ਦਿੱਗਜ ਕਲਾਕਾਰ ਕਲਾਕਾਰ ਫਨਕਾਰ, ਨੇਤਾ, ਅਭਿਨੇਤਾ ਤੇ ਕ੍ਰਿਕਟਰ ਜਾਂ ਇਸ ਤੋਂ ਇਲਾਵਾ ਹੋਰ ਜਿਹੜੇ ਵਿਸ਼ਿਆਂ ਦੇ ਵਿੱਚ ਲੋਕ ਨੇ, ਪਟਿਆਲਾ ਸ਼ਹਿਰ ਐਵੇਂ ਨਹੀਂ ਸ਼ਾਹੀ ਸ਼ਹਿਰ ਬਣਦਾ। ਇੱਥੇ ਦੀਆਂ ਬਹੁਤ ਸਾਰੀਆਂ ਹਸਤੀਆਂ ਨੇ ਨਾਮਣਾ ਖੱਟਿਆ ਤੇ ਪਟਿਆਲੇ ਦਾ ਨਾਂ ਰੌਸ਼ਨ ਕੀਤਾ। ਸੋ ਬਣੇ ਰਹੋ arth tv punjab ਨਾਲ। ਮੈਨੂੰ anuragsharma ਨੂੰ ਦਿਓ ਆਗਿਆ, ਧੰਨਵਾਦ।